ਤਲ/ਵਾਰਾਂ ਲੈ ਕੇ ਹਸਪਤਾਲ 'ਚ ਵੜ ਗਏ ਮੁੰਡੇ, ਦੇਖੋ ਗੁੰਡਾਗਰਦੀ ਦਾ ਕਿਸ ਤਰੀਕੇ ਨਾਲ ਕੀਤਾ ਗਿਆ ਨੰਗਾ ਨਾਚ। ਮਾਮਲਾ ਮੁਕਤਸਰ ਸਾਹਿਬ ਕੋਟਕਪੂਰਾ ਬਾਈਪਾਸ ਦਾ। ਇਹ ਤਸਵੀਰਾਂ ਸ੍ਰੀ ਮੁਕਤਸਰ ਸਾਹਿਬ ਦੇ ਕੋਟਕਪੂਰਾ ਬਾਈਪਾਸ ਦੀਆਂ ਹਨ, ਜਿੱਥੇ ਮਾਲਵਾ ਆਰਥੋ ਹਸਪਤਾਲ ਵਿੱਚ ਹਥਿਆਰਬੰਦ ਦੇ ਨਾਲ ਲੈਸ ਗੁੰਡੇ ਵੜ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਹਸਪਤਾਲ ਦੇ ਸਟਾਫ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਤਸਵੀਰਾਂ 'ਚ ਸਟਾਫ ਦਾ ਦਰਵਾਜ਼ਾ ਖੜਕਾਉਂਦੇ ਮੁੰਡੇ ਨਜ਼ਰ ਆਉਂਦੇ ਨੇ ਔਰ ਕਿਸੇ ਤਰੀਕੇ ਦੇ ਨਾਲ ਹੱਥਾਂ ਦੇ ਵਿੱਚ ਤਲਵਾਰਾਂ ਫੜੀਆਂ ਹੋਈਆਂ ਨੇ ਔਰ ਕਾਫੀ ਦੇਰ ਤੱਕ ਇਹਨਾਂ ਦੇ ਵੱਲੋਂ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਸਟਾਫ ਦੇ ਨਾਲ ਕੁੱਟਮਾਰ ਵੀ ਕੀਤੀ ਜਾਂਦੀ ਹੈ, ਉਹਨਾਂ ਨੂੰ ਧਮਕਾਇਆ ਵੀ ਜਾਂਦਾ ਹੈ। ਗਿਆਰਾਂ ਵਜੇ ਦੇ ਕਰੀਬ ਕੁਝ ਲੜਕੇ ਹਸਪਤਾਲ ਦੇ ਵਿੱਚ ਦਾਖਲ ਹੁੰਦੇ ਨੇ। ਉੱਥੋਂ ਦੀ ਜੋ ਇੱਕ ਲੜਕੀ ਕੰਮ ਕਰਦੀ ਹੈ, ਉਸ ਦਾ ਮੋਬਾਈਲ ਨੰਬਰ ਮੰਗਦੇ ਹਨ ਅ- ਔਰ ਉਸ ਦਾ ਪਿੱਛਾ ਕਰਦੇ ਹੋਏ ਹਸਪਤਾਲ 'ਚ ਹਥਿਆਰਾਂ ਨਾਲ ਲੈਸ ਹੋ ਜਾਂਦੇ ਹਨ ਅਤੇ ਜਦ ਉੱਥੋਂ ਦੇ ਸਟਾਫ ਨੇ ਉਹਨਾਂ ਨੂੰ ਰੋਕਣਾ ਚਾਹਿਆ ਤਾਂ ਉਹਨਾਂ ਉੱਪਰ ਵੀ ਹਮਲਾ ਕੀਤਾ ਜਾਂਦਾ ਹੈ। ਮੁਲਾਜ਼ਮਾਂ ਵੱਲੋਂ ਕੁੜੀ ਤੱਕ ਉਹਨਾਂ ਲੜਕਿਆਂ ਨੂੰ ਪਹੁੰਚਣ ਨਹੀਂ ਦਿੱਤਾ ਜਾਂਦਾ, ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਰਿਸੈਪਸ਼ਨ ਤੇ ਖੜੀ ਹੋਈ ਕੁੜੀ ਕਿਸ ਤਰੀਕੇ ਨਾਲ ਡਰ ਕੇ ਇੱਕ ਕਮਰੇ ਵਿੱਚ ਵੜ ਜਾਂਦੀ ਹੈ, ਜਿੱਥੇ ਕਿ ਉਹ ਸਟਾਫ ਦਾ ਦਰਵਾਜ਼ਾ ਬੰਦ ਕਰ ਲੈਂਦੇ ਹਨ ਅਤੇ ਉਹ ਲੜਕੇ ਉਸ ਦਰਵਾਜ਼ੇ ਨੂੰ ਤੋੜਨ ਦੀ ਕੋਸ਼ਿਸ਼ ਵੀ ਕਰਦੇ ਹਨ। ਜੋ ਸਟਾਫ ਹੈ, ਉਸ ਦੇ ਨਾਲ ਵੀ ਕੁੱਟਮਾਰ ਕੀਤੀ ਜਾਂਦੀ ਹੈ ਔਰ ਹਸਪਤਾਲ ਦੇ ਵਿੱਚ ਕਾਫੀ ਭੰਨ ਤੋੜ ਵੀ ਉਹਨਾਂ ਲੜਕਿਆਂ ਵੱਲੋਂ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਮੁਕਤਸਰ ਸਾਹਿਬ ਦੇ ਡਾਕਟਰਾਂ ਵੱਲੋਂ ਹੜਤਾਲ ਕਰ ਦਿੱਤੀ ਗਈ ਹੈ ਤੇ ਡਾਕਟਰਾਂ ਦੇ ਵੱਲੋਂ ਜਾਮ ਵੀ ਲਗਾਇਆ ਹੈ ਔਰ ਸੜਕ ਤੇ ਬੈਠ ਕੇ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਦੇ ਨਾਲ ਇਹ ਪੂਰਾ ਗੁੰਡਾਗਰਦੀ ਦਾ ਨੰਗਾ ਨਾਚ ਹਸਪਤਾਲ ਦੇ ਵਿੱਚ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਦੌਰਾਨ ਇਲਾਜ ਜੋ ਕਰਵਾਉਣ ਮਰੀਜ਼ ਆਏ ਸਨ, ਉਹਨਾਂ ਨੂੰ ਵੀ ਕਾਫੀ ਸੱਟਾਂ ਲੱਗੀਆਂ ਹਨ। ਹੁਣ ਤੱਕ ਡਾਕਟਰਾਂ ਵੱਲੋਂ ਹੜਤਾਲ ਜਾਰੀ ਸੀ। ਕੋਟਕਪੁਰਾ ਬਠਿੰਡਾ ਰੋਡ ਉੱਪਰ ਇਹਨਾਂ ਡਾਕਟਰਾਂ ਦੇ ਵੱਲੋਂ ਜਾਮ ਵੀ ਲਗਾਇਆ ਹੋਇਆ ਹੈ। ਡਾਕਟਰਾਂ ਨੇ ਕਿਹਾ ਕਿ ਜਦੋਂ ਤੱਕ ਇਹਨਾਂ ਹਮਲਾਵਰਾਂ ਨੂੰ ਪੁਲਿਸ ਮੌਕੇ ਤੇ ਫੜਦੀ ਨਹੀਂ, ਤਦ ਤੱਕ ਉਹ ਆਪਣਾ ਧਰਨਾ ਨਹੀਂ ਚੁੱਕਣਗੇ। ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੰਦੀ ਹੈ। ਮੌਕੇ ਤੇ ਥਾਣਾ ਸਦਰ ਦੇ ਐਸਐਚਓ ਮਲਕੀਤ ਸਿੰਘ ਪਹੁੰਚਦੇ ਨੇ। ਉਹਨਾਂ ਦੱਸਿਆ ਕਿ ਅਸੀਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ, ਜੋ ਬਣਦੀ ਕਾਰਵਾਈ ਹੈ ਉਹਨਾਂ ਲੜਕਿਆਂ ਦੇ ਖਿਲਾਫ ਕੀਤੀ ਜਾਵੇਗੀ।
ਮੇਰਾ ਪਿੰਡ ਵੈਰੋਕਾ ਜੀ, ਜਲਾਲਾਬਾਦ ਤੋਂ। ਇੱਥੇ ਅਸੀਂ ਤਾਂ ਮਰੀਜ਼ ਦਾ ਪਤਾ ਲੈਣ ਵਾਸਤੇ ਆਏ ਸੀਗੇ ਜੀ ਤੇ ਇੱਥੇ ਲੜਾਈ ਹੋਈ ਆ। ਮੁੰਡੇ ਨੇ ਕਿਰਪਾਨ ਕੁਰਪਾਨ ਨੂੰ ਮਾਰਦੇ ਪਏ ਸੀ ਇੱਧਰ ਇਹਨਾਂ ਦੇ ਡਾਕਟਰਾਂ ਦੇ। ਛੇ ਸੱਤ ਜਣੇ ਸੀਗੇ ਜੀ।
ਤੇ ਕੀ ਹਥਿਆਰ ਸੀ ਉਹਨਾਂ ਕੋਲ?
ਕਿਰਪਾਨਾਂ ਸੀ ਤੇ ਕਾਪੇ ਕੂਪੇ ਸੀ ਜੀ।
ਤੁਹਾਡੇ ਵਾ ਮਾਰ ਕੇ ਉਹ?
ਹਾਂਜੀ, ਉਹ ਮੈਂ ਤਾਂ ਫੜਦਾ ਸੀ ਅੱਗੋਂ, ਤੇ ਸਾਡੇ ਵੀ ਅਸੀਂ ਤਾਂ ਛਡਾਉਂਦੇ ਸੀਗੇ ਜੀ, ਸਾਡੇ ਹੀ ਵੱਜ ਗਏ ਜੀ।
ਕੀ ਲੱਗਦਾ ਸੀ, ਉਹਨਾਂ ਨਸ਼ਾ ਕੀਤਾ ਹੋਇਆ?
ਨਸ਼ਾ ਨੁਸ਼ਾ ਹੀ ਲੱਗਦਾ ਜੀ।
ਸਰ, ਅਹ ਜਿਹੜਾ ਭੰਨ ਤੋੜ ਕੀਤੀ ਗਈ ਹੈ, ਕੀ ਮਾਮਲਾ ਹੈਗਾ ਜੀ ਔਰ ਕੀ ਹੁਣ ਤੱਕ ਪਤਾ ਲੱਗਿਆ ਜੀ ਮਾਮਲੇ?
ਇਹ ਮੌਕੇ ਤੇ ਪਹੁੰਚੇ ਜੀ, ਮੌਕੇ ਤੇ ਤਾਂ ਪੜਤਾਲ ਕਰ ਰਹੇ ਹਾਂ ਕੀ ਗੱਲਬਾਤ ਹੋਈ ਹੈ। ਪੜਤਾਲ ਤੋਂ ਬਾਅਦ ਜੋ ਵੀ ਅ, ਪੜਤਾਲ ਦੇ ਵਿੱਚ ਸਾਹਮਣੇ ਆਊਗਾ ਤੱਥਾਂ ਦੇ ਆਧਾਰ ਤੇ ਉਹ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਹੁਣ ਤੱਕ ਜਾਂਚ ਤੋਂ ਪਤਾ ਲੱਗਿਆ ਜੀ ਕਿਉਂ ਇਹ ਮੰਨ ਲਓ ਭੰਨ ਤੋੜ ਕੀਤੀ ਗਈ ਹੈ ਔਰ ਕਿੰਨੇ ਜਾਣੇ ਸੀਗੇ ਜੀ?
ਨਹੀਂ, ਹਜੇ ਪੜਤਾਲ ਕਰ ਰਹੇ ਹਾਂ ਜੀ। ਪੜਤਾਲ ਕਰਕੇ ਉਸ ਤੋਂ ਬਾਅਦ ਜੋ ਵੀ ਤ- ਤੱਥਾਂ ਦੇ ਆਧਾਰ ਤੇ ਕਾਰਵਾਈ ਅਮਲ ਵਿੱਚ ਲਿਆ ਲਿਆ ਕੇ ਕਾਰਵਾਈ ਕਰ ਰਹੇ ਹਾਂ।